ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਜਾਣਕਾਰੀ ਸਾਂਝੀ ਕਰਾਂਗੇ ਸਾਕੁਆਮਿਸ਼ ਵੈਲੀ ਵਿੱਚ ਡਿੱਗ ਗਏ ਹਾਈਕਰ, ਜਿਸ ਦੀ ਲਾਸ਼ ਪੁਲਿਸ ਵੱਲੋਂ ਬਰਾਮਦ ਕਰ ਲਈ ਗਈ ਹੈ ਤੇ ਪੁਲਿਸ ਨੇ ਜਾਣਕਾਰੀ ਦਿੰਦਿਆਂ ਦੱਸਿਆ, ਵੈਨਕੂਵਰ 3 ਅਗਸਤ BC ਦੇ ਉੱਪਰ ਸਾਕੁਆਮਿਸ਼ ਵੈਲੀ ਦੇ ਖੇਤਰ ਵਿੱਚ ਝਰਨੇ ਤੋਂ ਡਿੱਗਣ ਤੋਂ ਬਾਅਦ ਮਰਨ ਵਾਲੇ ਹਾਈਕਰ ਦੀ ਲਾਸ਼ ਬਰਾਮਦ ਕਰ ਲਈ ਗਈ ਹੈ। ਸੀ ਟੂ ਸਕਾਈ RCMP ਅਨੁਸਾਰ ਬਚਾਅ ਟੀਮ ਵੀਰਵਾਰ ਸ਼ਾਮ ਨੂੰ ਕਰਾਊਨ ਫਾਲਸ ਦੇ ਵਿੱਚ ਡਿੱਗਣ ਵਾਲੇ ਹਾਈਕਰ ਦੀ ਸੂਚਨਾ ਮਿਲਣ ਤੋਂ ਬਾਅਦ ਪਹੁੰਚੀ। ਮਾਊਂਜ਼ੇਡ ਨੇ ਕਿਹਾ ਕਿ ਸਾਕੁਆਮਿਸ਼ ਸਰਚ ਐਂਡ ਰੈਸਕਿਊ ਉਸ ਸ਼ਾਮ ਹਾਈਕਰ ਦੀ ਲਾਸ਼ ਨੂੰ ਚੁਣੌਤੀਪੂਰਕ ਭੂਮੀ ਤੇ ਮੱਧਮ ਦਿਨ ਦੀ ਰੋਸ਼ਨੀ ਤੱਕ ਲੱਭਦੇ ਰਹੇ, ਪਰ ਹਨੇਰਾ ਹੋਣ ਦੇ ਕਾਰਨ ਉਹਨਾਂ ਨੇ ਉਸ ਸ਼ੁਰੂਆਤ ਨੂੰ, ਉਸ ਜਿਹੜੀ ਲੱਭਣ ਦੀ ਉਹਨਾਂ ਦੀ ਤਲਾਸ਼ ਸੀ, ਉਹਨੂੰ ਥੋੜੀ ਦੇਰ ਲਈ ਰੋਕ ਦਿੱਤਾ ਗਿਆ ਤੇ ਅਗਲੇ ਦਿਨ ਸ਼ੁੱਕਰਵਾਰ ਸਵੇਰੇ ਹੀ ਉਸ ਦੀ ਲਾਸ਼ ਨੂੰ ਲੱਭ ਲਿਆ ਗਿਆ। ਪੁਲਿਸ ਨੇ ਕਿਹਾ ਕਿ ਕੋਰੋਨਰ ਦੀ ਮੌਤ ਦੇ ਕਾਰਨ ਦਾ ਪਤਾ ਲਗਾਉਣ ਦਾ ਕੰਮ ਹਜੇ ਜਾਰੀ ਕਰ ਦਿੱਤਾ ਗਿਆ ਹੈ, ਪਰ ਕਿਸੇ ਵੀ ਅਧਾਰਕ ਜਾਂ ਫਿਰ ਕਹਿ ਸਕਦੇ ਹਾਂ ਅਪਰਾਧਕ ਦਾ ਕੋਈ ਸ਼ੱਕ ਨਹੀਂ ਦੱਸਿਆ ਜਾ ਰਿਹਾ। ਇਦਾਂ ਦੀ ਹੋਰ ਜਾਣਕਾਰੀ ਲਈ ਜੁੜੇ ਰਹੋ Punjabi Link Media ਨਾਲ। ਧੰਨਵਾਦ।